ਕੈਨੇਡਾ ਦੇ ਨਵੇਂ ਪੀਐਮ ਨੇ ਦਿੱਤੀ ਹੈ ਇੱਕ ਬਹੁਤ ਵੱਡੀ ਖੁਸ਼ਖਬਰੀ। ਨਵੇਂ ਰੂਲ ਸ਼ੁਰੂ ਹੋਣ ਲੱਗਿਆ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ। ਫਾਇਦਾ ਚੱਕ ਲਵੋ ਜਲਦੀ ਤੋਂ ਜਲਦੀ, ਅਗਰ ਤੁਸੀਂ ਵੀ ਕੈਨੇਡਾ ਦੇ ਵਿੱਚ ਪੀਆਰ ਲੈਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਮੇਰਾ ਚੈਨਲ ਕਰ ਦਿਓ ਸਬਸਕ੍ਰਾਈਬ IELTS with sofia, ਤਾਂ ਕਿ ਸਭ ਤੋਂ ਪਹਿਲਾਂ latest update related to Canada ਤੁਹਾਨੂੰ ਮਿਲੇ। ਹੋਮ ਕੇਅਰ ਵਰਕ ਦੇ ਵਿੱਚ ਤੁਸੀਂ ਜਲਦੀ ਤੋਂ ਜਲਦੀ ਆਪਣੀ ਪੀਆਰ ਫਾਈਲ ਅਪਲਾਈ ਕਰ ਸਕਦੇ ਹੋ। ਇਵਨ ਕਿ ਕੰਸਟਰਕਸ਼ਨ ਵਰਕ ਦੇ ਵਿੱਚ ਵੀ ਤੁਸੀਂ ਆਪਣੀ ਪੀਆਰ ਫਾਈਲ ਹੁਣ ਲਗਾ ਸਕਦੇ ਹੋ। ਜਿਵੇਂ ਹੀ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਬਣੇ ਆ ਲੀਨੀ ਮੈਟਲਗੇ, ਉਹਨਾਂ ਨੇ ਨਿਊ ਹੁਣ ਰੂਲ ਸਟਾਰਟ ਕਰਨੇ ਆ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ। ਐਗਰੀਕਲਚਰ ਬੇਸਡ ਉਹ ਸਾਰੇ ਹੀ ਕੈਨੇਡਾ ਦੇ ਵਿੱਚ ਪੀਆਰ ਫਾਈਲ ਦੇ ਵਿੱਚ ਹੁਣ ਜਲਦੀ ਤੋਂ ਜਲਦੀ ਅਪਲਾਈ ਕਰ ਸਕਦੇ ਆ। ਸਭ ਤੋਂ ਵੱਡੀ ਗੁੱਡ ਨਿਊਜ਼ ਇਹ ਹੈ ਕਿ ਕੈਨੇਡਾ ਦੇ ਵਿੱਚ ਹੁਣ ਪੀਆਰ ਲੈਣ ਦੇ ਲਈ ਜਿਹੜਾ ਸੀਆਰਐਸ ਸਕੋਰ ਹੈ, ਕਾਫੀ ਡਾਊਨ ਜਾਏਗਾ। ਪੀਆਰ ਫਾਈਲ ਅਪਲਾਈ ਕਰਨ ਦੇ ਮੇਨ ਸਟੈਪਸ ਹੈ, ਉਹ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੱਤੇ ਹੈ, ਹੈਨਾ? ਬਟ ਇਹਦਾ ਜਿਹੜੀ ਮੇਨ ਬੈਨੀਫਿਟ ਹੈ, ਕੈਨੇਡਾ ਦੇ ਵਿੱਚ ਰਹਿਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਹੋਏਗੀ। ਸੋ ਉਹਨਾਂ ਨੂੰ ਪੀਆਰ ਲੈਣਾ ਹੁਣ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਸੌਖਾ ਹੋ ਜਾਏਗਾ। ਇਵਨ ਕਿ ਕੈਨੇਡਾ ਦੇ ਵਿੱਚ ਜਿਹੜੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਕੈਨੇਡਾ ਦੇ ਵਿੱਚ ਹੁਣ ਪੀਆਰ ਮਿਲਣੀ ਬਹੁਤ ਜ਼ਿਆਦਾ ਆਸਾਨ ਹੋ ਜਾਏਗੀ। ਕੈਨੇਡਾ ਦੇ ਵਿੱਚ ਹੈਲਥ ਕੇਅਰ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਲਈ ਵੀ ਇਹ ਸੀਆਰਐਸ ਸਕੋਰ ਕਾਫੀ ਡਾਊਨ ਜਾਏਗਾ। ਕਲਾਸਾਂ ਲਗਾਉਣ ਦੇ ਲਈ ਤੁਸੀਂ WhatsApp number ਤੇ ਕਾਲ ਜਾਂ ਮੈਸੇਜ।